ਇਹ ਜਾਣਕਾਰੀ ਦੇਖੋ ਸੱਤ ਬੰਦਿਆਂ ਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਨੇ ਜੋ ਡਿਬੜੂਗੜ੍ਹ ਜੇਲ੍ਹ 'ਚੋਂ ਲੈ ਕੇ ਆਏ ਨੇ ਸੱਤਾਂ ਬੰਦਿਆਂ ਨੂੰ ਜਿਹੜਾ ਐਫ ਆਈ ਆਰ 39 ਦੇ ਵਿੱਚ ਉਹਨਾਂ ਨੂੰ ਅਰੈਸਟ ਪਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਪੁਲਿਸ ਜਿਵੇਂ ਉਸ ਦੇ ਵਿੱਚ ਰਿਮਾਂਡ ਮੰਗੇਗੀ ਤੇ ਸਾਡੇ ਵੱਲੋਂ ਤਾਂ ਇਹੀ ਹੈ ਕਿ 2 ਸਾਲ ਦੇ ਬਾਅਦ ਕੋਈ ਰਿਕਵਰੀ ਨਹੀਂ ਕਿਉਂਕਿ ਜਿਹੜੇ ਆਲਰੇਡੀ ਬੰਦੇ ਪਹਿਲਾਂ ਅਰੈਸਟ ਕੀਤੇ ਹੋਏ ਨੇ ਉਹਨਾਂ ਦੇ ਕੋਲੋਂ ਕੋਈ ਕੋਈ ਚੀਜ਼ ਰਿਕਵਰ ਨਹੀਂ ਸੀ ਹੋਈ ਉਹ ਚਲਾਨ ਆਲਦੀ ਪੈਂਡਿੰਗ ਹੈ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ ਸਿਰਫ ਇਹਨਾਂ ਨੂੰ ਨਾਮਿਨੇਟ ਕਰਨਾ ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਰਿਮਾਂਡ ਵਾਲੀ ਗੱਲ ਆ ਉਹ ਸਹੀ ਨਹੀਂ ਕੀ ਲੱਗਦਾ ਕਿ ਇਸ ਤੋਂ ਬਾਅਦ ਇੱਥੇ ਪੰਜਾਬੀ ਰੱਖਿਆ ਜਾਵੇਗਾ ਜਾਂ ਦੁਬਾਰਾ ਅਸਾਮ ਭੇਜਿਆ ਜਾਵੇ ਨਹੀਂ ਨਹੀਂ ਅਸਾਮ ਦਾ ਤਾਂ ਕੋਈ ਕਾਰਨ ਨਹੀਂ ਬਣਦਾ ਜੀ ਇਧਰ ਅਸਾਮ ਦਾ ਕੋਈ ਕਾਰਨ ਨਹੀਂ ਬਣਦਾ ਇਸ ਦੇ ਵਿੱਚ ਜਿਹੜੀ ਆਪਣੇ ਜੇਲ ਆ ਨੇੜੇ ਤੇੜੇ ਜਾਂ ਕਿਸੇ ਹੋਰ ਕਿਤੇ ਵੀ ਜਿਹੜੇ ਆ ਪ੍ਰਸ਼ਾਸਨ ਜਿਹੜਾ ਜਿੱਥੇ ਨੂੰ ਲੱਗਦਾ ਇਹਨਾਂ ਨੂੰ ਠੀਕ ਆ ਰੱਖ ਸਕਦਾ ਕੁਮ ਕਿਹੜੇ ਕਿਹੜੇ ਬੰਦੇ ਹੈਗੇ ਕੋਈ ਲਿਸਟ ਆਈ ਤੁਹਾਨੂੰ ਨਹੀਂ ਸੱਤ ਬੰਦੇ ਆ ਜੀ ਜਿਦੇ ਚ ਦਿਲਜੀਤ ਸਿੰਘ ਕਲਸੀ ਹੈ ਗਰਮੀਤ ਸਿੰਘ ਆ ਕਲਵੰਤ ਸਿੰਘ ਆ ਬਸੰਤ ਸਿੰਘ ਆ ਤੇ ਪ੍ਰਧਾਨ ਮੰਤਰੀ ਬਾਜੇ ਕੇ ਆ ਟੋਟਲ ਸੱਤ ਬੰਦੇ ਏ ਜੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲਿਆਂਦਾ ਜਾ ਰਿਹਾ ਹੈ ਰਿਮਾਂਡ ਲੈਣ ਦੀ ਕੋਸ਼ਿਸ਼ ਕਰ ਸਕਦੀ ਹੈ ਪੁਲਿਸ ਦੇ ਕੀ ਕੰਮ ਹੈ ਦੇਖੋ ਅਹੀਂ ਜਿੰਨਾ ਸਾਨੂੰ ਕੱਲ ਨਿਊਜ਼ ਤੋਂ ਪਤਾ ਲੱਗਾ ਕਿ ਅੱਜ ਉਹਨਾਂ ਨੂੰ ਫੇਸ ਕਰੰਗੇ ਸਾਰੇ ਸਾਥੀਆਂ ਨੂੰ ਸਾਡੇ ਵਕੀਲ ਪਹੁੰਚ ਚੁੱਕੇ ਨੇ ਦੇਖੋ ਉਹ ਨੂੰ ਮਾਰਦੀ ਸ਼ਾਇਦ ਮਾਰ ਕਰਨਗੇ ਸਰਕਾਰ ਪਾਪਾ ਇਹ ਸਾਡੇ ਵਕੀਲ ਦੇਖੋ ਇਸ ਚੀਜ਼ ਦਾ 2 ਸਾਲ ਤੋਂ ਉਹਨਾਂ ਦੀ ਕਸਟਡੀ ਦੇ ਵਿੱਚ ਹੈਗਾ ਇਹ ਹੁਣ ਦੇਖੋ ਪਤਾ ਲੱਗਦਾ ਕਿ ਜਿਵੇਂ ਜੱਜ ਸਾਹਿਬ ਕੀ ਜੱਜ ਤੇ ਸਾਨੂੰ ਜਿਹੜੀ ਕੋਰਟ ਦੇ ਉੱਤੇ ਘਰੋਸਾ ਵਾ ਕੋਰਟ ਜੋ ਕਰੇਗੀ ਉਹ ਕੀ ਕਰੇਗੀ ਤੁਹਾਨੂੰ ਲੱਗਦਾ ਨਹੀਂ ਕਿ 2 ਸਾਲਾਂ ਬਾਅਦ ਹੁਣੇ ਜਨਾਲਾ ਵਾਲੀ ਕੇਸ ਦੇ ਵਿੱਚ ਗ੍ਰਿਫਤਾਰੀ ਪਾਈ ਜਾਣੀ ਤੇ ਪਹਿਲਾਂ ਕਿਸ ਹਾਮਲ ਲੈਣਾ ਤੇ ਦੇਖੋ ਜਿਹੜੀ ਐਨਐਸਏ ਦਾ ਹੈ ਹੀ ਆ ਕਿ ਉਹਦੇ ਵਿੱਚ ਇਹਨਾਂ ਨੇ ਉਹਨੂੰ ਦੇ ਤਾਂ ਪਹਿਲਾਂ ਆਪਣੀ ਇੱਕ 57 ਹੁੰਦੀ ਆ ਨਾ ਜਿਸ ਤਰ੍ਹਾਂ ਇਹ ਐਮਐਸਏ ਦਾ ਕਾਨੂੰਨ ਆ ਜਿਹੜਾ ਉਹਦੇ ਮਤਲਬ ਇਹ ਆ ਕਿ ਇਹਨਾਂ ਨੂੰ ਆਪਣੇ ਲੋਕਾਂ ਤੋਂ ਦੂਰ ਕਰਨਾ ਜਿਹੜਾ ਉਹਨਾਂ ਉਹਦੇ ਮਤਲਬ ਇਹ ਆ ਕਿ ਅੱਜ ਇਹਨਾਂ ਦੀ ਨਵੇਂ ਸਿਰ ਤੋਂ ਜਿਹੜੀ ਆ ਅਰੈਸਟ ਸ਼ੁਰੂ ਹੋ ਗਈ। ਇਹ ਲੱਗਦਾ ਕਿ ਦੁਬਾਰਾ ਇਹਦੇ ਰੱਖਿਆ ਜਾ ਸਕਦਾ ਜੋ ਭੇਜਿਆ ਵੀ ਨਹੀਂ। ਨਹੀਂ ਹੁਣ ਤੇ ਇੱਥੇ ਹੀ ਰੱਖਣਗੇ ਹੋਰ ਕਿੱਥੇ ਲੈ ਕੇ ਜਾਣਗੇ। ਨਾ ਦੇਖੋ ਦੇਖੋ ਜੋ ਕਲੀਅਰ ਨਹੀਂ ਹੈਗਾ ਉਹ ਕਿੱਥੇ ਲੈ ਕੇ ਜਾਣਾ। ਪਰ ਪੰਜਾਬ ਦੀ ਰੱਖਣਗੇ। ਕਿ ਤੁਸੀਂ ਕੀ ਆਸੰਦੇ ਜਾਂ ਮੰਗ ਰੱਖਦੇ ਆਂ ਹਾਈ ਤੋਂ ਕਹਿੰਦੇ ਸਰਕਾਰ ਨੂੰ ਕਿ ਜਿਹੜਾ ਵਾ ਉਹ ਹੀ ਅੱਗੇ 2 ਸਾਲ ਉਹਨਾਂ ਦੇ ਧੱਕੇ ਦੇ ਨਾਲ ਜਿਹੜਾ ਝੂਠੇ ਦੇ ਬੰਗਾ ਦੋਸ਼ ਲਾ ਕੇ ਉਹਨਾਂ ਨੂੰ ਅੰਦਰ ਰੱਖਿਆ ਵਾ ਤੇ ਹੁਣ ਉਹਨਾਂ ਨੂੰ ਜਿਹੜਾ ਵਾ ਮੇਰਾ ਤਾਂ ਖਿਆਲ ਹੋਣਾ ਕੋਈ ਇਦਾਂ ਦੇ ਕੇਸ ਤੇ ਆ ਨਹੀਂ ਕੋਈ ਵੱਡੇ ਵੱਡੇ ਕ੍ਰਾਈਮ ਹੋਏ ਆ ਉਹਨਾਂ ਦੇ ਕਿਸੇ ਸਰਕਾਰ ਨੇ ਪੈਂਦੇ ਲਾ ਜਿੰਨਾ ਨੂੰ ਲਾਸ਼ ਲਾ ਇਹਨੇ ਸਾਥੀਆਂ ਨੂੰ ਹਾਂਜੀ ਸਰ ਅੱਜ ਭਾਈ ਅੰਮ੍ਰਿਤਪਾਲ ਕੁੰਦੇ ਸਾਥੀਆਂ ਦੀ ਪੇਸ਼ੀ ਹੈ ਕਿੰਨੇ ਜਣਾਂ ਨੂੰ ਇੱਥੇ ਲਿਆਂਦਾ ਜਾ ਰਿਹਾ ਕੀ ਜਾਣਕਾਰੀ ਹੈ ਦੇਖੋ ਸੱਤ ਬੰਦਿਆਂ ਨੂੰ ਅੱਜ ਕੋਰਟ 'ਚ ਪੇਸ਼ ਕਰ ਰਹੇ ਨੇ ਜੋ ਡਿਬੜੂਗੜ੍ਹ ਜੇਲ੍ਹ 'ਚੋਂ ਲੈ ਕੇ ਆਏ ਨੇ ਸੱਤਾਂ ਬੰਦਿਆਂ ਨੂੰ ਜਿਹੜਾ ਐਫ ਆਈ ਆਰ 39 ਦੇ ਵਿੱਚ ਉਹਨਾਂ ਨੂੰ ਅਰੈਸਟ ਪਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਪੁਲਿਸ ਜਿਵੇਂ ਉਸ ਦੇ ਵਿੱਚ ਰਿਮਾਂਡ ਮੰਗੇਗੀ ਤੇ ਸ